ਮੈਂ ਪ੍ਰਧਾਨ ਆ ਜੀ ਇਸ ਮਾਰਕੀਟ ਦਾ।
ਭਾਈ, ਇਕੱਠੇ ਹੋਏ ਸਾਰੇ, ਕੀ ਚੱਕਰ, ਕਾਰਨ ਕੀ ਆ?
ਸਰ, ਇਹੋ ਹੀ ਸਾਡੀ ਬੇਨਤੀ ਆ ਕਿ ਇਹ 2 ਸਾਲ ਦੇ ਉੱਤੋਂ ਅਸੀਂ ਸਾਰੇ ਜਿੰਨੇ ਵੀ ਅਸੀਂ ਕਾਰੋਬਾਰੀ ਆ, ਇਹ ਲੇਡੀ ਜਿਹੜੀਆਂ ਤੁਸੀਂ ਜਿਨ੍ਹਾਂ ਦੀ ਪਹਿਲਾਂ ਇੰਟਰਵਿਊ ਲਈ ਏ, ਸਾਰੇ ਇੱਥੋਂ ਦੇ ਵਸਨੀਕ ਨੇ ਸਾਰੇ। ਅਸੀਂ ਇੱਥੇ ਕਰੀਬ 60 ਸਾਲ ਤੋਂ ਇੱਥੇ, ਜਿਹੜਾ ਜਨਮ ਵੀ ਸਾਡਾ ਇੱਥੋਂ ਦਾ ਵਾ। ਸਾਡੇ ਹਾਲਾਤ ਅੱਜ ਇਹ ਬਣ ਗਏ ਨੇ, ਸਾਰੇ ਜਿੰਨੇ ਵੀ ਕਾਰੋਬਾਰੀ ਆ, ਕਾਰੋਬਾਰੀ ਵਾਲੇ ਅਸੀਂ ਜਿਹੜੇ ਜਾਂ ਤੇ ਹੁਣ ਇਹਨਾਂ ਨੇ ਸ਼ਰਾਬ ਵੇਚੀਏ ਜਾਂ ਸਮੈਕ ਵੇਚੀਏ, ਜਾਂ ਅਸੀਂ ਆਪਣੇ ਕਾਰੋਬਾਰ ਵੇਚਣ ਲਈ ਅਸੀਂ ਦਲਾਲਾਂ ਨੂੰ ਕਿਹਾ ਸੀ, ਉਹ ਆਂਦੇ ਜੀ ਤੁਹਾਡੇ ਸ਼ਰਾਬ ਵਿਕਦੀ ਏ। ਜਿਹੜੀ ਸਾਡੀ ਪ੍ਰਾਪਰਟੀ ਦਾ ਮੁੱਲ ਪਹਿਲਾਂ 5 ਕਰੋੜ ਪੈਂਦਾ ਸੀ, ਅੱਜ 2 ਕਰੋੜ ਰੁਪਈਆ ਕੋਈ ਲੋਕੀ ਵੀ ਮੁੱਲ ਨਹੀਂ ਪਾਉਂਦੇ।
ਤੁਹਾਨੂੰ ਇਹ ਦੁਕਾਨਦਾਰੀ ਵੀ ਖਰਾਬ ਹੁੰਦੀ ਆ।
ਦੁਕਾਨਦਾਰੀ ਸਾਡੀ ਖਤਮ ਕਰਤੀ ਜੀ। ਕੋਈ ਦੁਕਾਨਦਾਰ ਆ ਜੇ, ਕੋਈ ਗੈਸਟ ਆ ਜੇ, ਉਹਨੂੰ ਜੱਫਾ ਮਾਰਨ ਦੇ, ਹਾਂਜੀ ਕਿਹੜੀ ਲੈਣੀ ਜੇ? ਔਰ 10 10 ਬੰਦੇ ਦੇ ਇੱਥੋਂ ਦੇ ਨੇ ਔਰ 5-5 ਬੰਦੇ ਜਿਹੜੇ ਨੇ ਅੱਗੋਂ ਇਹਨਾਂ ਨੇ ਨੌਕਰ ਰੱਖੇ ਹੋਏ ਨੇ ਇੱਥੇ। ਤੁਸੀਂ ਸ਼ਾਮ ਦੇ ਟਾਈਮ ਦੇਖੋ, ਪ੍ਰਸ਼ਾਸਨ ਨੂੰ ਸਾਰਾ ਹੀ ਪਤਾ। ਇਹ ਵਾਂਸ ਜਿਹੜੇ ਜੇ, ਇਹ ਵਾਂਸਾਂ ਦੇ ਵਿੱਚ ਇੰਨੀ ਕੁ ਸ਼ਰਾਬ ਪਈ ਹੁੰਦੀ ਵੀਰੇ, ਰੱਬ ਦਾ ਨਾਂ। ਇਹ ਤੜਕੇ 5 ਵਜੇ ਤੋਂ ਸ਼ੁਰੂ ਹੁੰਦੇ ਆ, ਰਾਤ ਦੇ 12 ਵਜੇ ਤੱਕ ਇਹ ਕੰਮ ਚੱਲਦਾ। 12 ਵਜੇ ਰਾਤ ਨੂੰ ਇੱਥੇ ਵੱਡੀਆਂ ਗੱਡੀਆਂ ਆ ਕੇ ਸ਼ਰਾਬ ਲਾਹੁੰਦੀਆਂ ਨੇ। ਜਿਹੜੀ ਇਹਨਾਂ ਦੀ ਆਮਦ ਆ ਨਾ ਸ਼ਰਾਬ ਦੀ, ਵੱਡੀਆਂ ਗੱਡੀਆਂ ਜਿਹੜੀਆਂ ਵਾ, ਉਹ ਇਹਨਾਂ ਦੀ ਆ ਕੇ ਸ਼ਰਾਬ ਇੱਥੇ ਲਾਹੁੰਦੀ ਪਈ ਆ। ਅਸੀਂ ਲੋਕ ਜਿਹੜੇ ਆ ਜਿੰਨੇ ਹੁਣ ਅਸੀਂ ਦੇਖੋ, ਅਸੀਂ ਪਹਿਲਾਂ ਕਹਿੰਦੇ ਚਲੋ ਛੱਡੋ, ਹਟ ਜਾਓ। ਇਹਨੇ ਬੜੀ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਚਲੋ ਯਾਰ ਅਸੀਂ ਮਹੱਲੇਦਾਰ ਆ, ਤੁਸੀਂ ਪਰਾਂ ਚੱਲ ਜਾਓ, ਸਾਨੂੰ ਰੋਟੀ ਖਾਣ ਦਿਓ। ਪਰ ਇਹ ਨਾ ਤੇ ਪਰੇ ਗਏ, ਨਾ ਇਹਨਾਂ ਨੇ ਇਸ ਧੰਦੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਸਾਡਾ ਵੇਰ ਕੇ ਵੇਚਦੇ ਆ। ਪਰ ਹੁਣ ਜੇਕਰ ਇਹ ਬੰਦ ਨਾ ਹੋਏ ਤੇ ਅਸੀਂ ਇਹਨਾਂ ਦੇ
ਤੇ ਸਰ, ਮੇਰੀ ਗੱਲ ਸੁਣੋ, ਤੇ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਸਰ, ਮੈਂ ਡੀਸੀ ਏਸੀਪੀ ਆਪਣਾ ਭੁੱਲਰ ਸਾਹਿਬ ਜਿਹੜੇ ਕਮਿਸ਼ਨਰ ਸੀਗੇ, ਉਹਨਾਂ ਨੂੰ ਵੀ ਅਸੀਂ ਮਿਲੇ ਸਾਂ। ਜਿਹੜੇ ਇੱਥੋਂ ਦੇ ਸੀਪੀ ਸਾਹਿਬ ਆਪਣਾ ਅਸਿਸਟੈਂਟ ਕਮਿਸ਼ਨਰ ਸੀਗੇ ਸੀ, ਉਹਨਾਂ ਨੂੰ ਵੀ, ਡੀਸੀਪੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ। ਪਰ ਸਰ, ਇਹ ਕੋਈ ਸਭ ਗੱਲੀਂ ਬਾਤੀਂ ਗੱਲਾਂ ਰਹਿ ਜਾਂਦੀਆਂ ਜੇ।
ਕੀ ਸਮਝਦੇ, ਬਾਰ-ਬਾਰ ਤੁਹਾਡੀ ਸੁਣਵਾਈ ਕੰਪਲੇਂਟ ਵੀ ਹੁੰਦੀ, ਫਿਰ ਵੀ ਤੁਹਾਡੀ ਕਿਉਂ ਨਹੀਂ ਸੁਣਵਾਈ ਹੁੰਦੀ ਵੀ, ਕੀ ਸਮਝਦੇ ਹੋ ਤੁਸੀਂ?
ਇਹ ਸਾਰਾ ਸਰ, ਅੱਜ ਮੈਨੂੰ ਡੀਸੀਪੀ ਸਾਹਿਬ ਦਾ ਫੋਨ ਆਇਆ ਵਾ, ਏਸੀਪੀ ਸਾਹਿਬ ਦਾ ਫੋਨ ਆਇਆ ਵਾ, ਉਹਨਾਂ ਆਸ਼ਵਾਸਨ ਦਿੱਤਾ ਵਾ।
ਕਿਹਦੇ ਨਾਲ ਲੈ ਕੇ ਸਮਝਦੇ ਹੋ ਸਰ?
ਇਹ ਸਰ ਪ੍ਰਸ਼ਾਸਨ ਦੀ ਹੈ, ਭਗਵੰਤ ਮਾਨ ਸਰਕਾਰ ਦੀ ਆ। ਇਹ ਸਰਕਾਰ ਨਸ਼ਾ ਲਿਆਉਣ ਵਾਲੀ ਸਰਕਾਰ ਆ। ਤੁਸੀਂ ਵੇਖੋ, ਇਹਨਾਂ ਕੋਲੋਂ ਕੂੜਾ ਨਹੀਂ ਚੁਕਾਇਆ ਜਾਂਦਾ ਸ਼ਹਿਰ ਦਾ। ਇਸ ਪ੍ਰਸ਼ਾਸਨ ਨੇ ਹੋਰ ਕਿਸੇ ਦਾ ਕੀ ਕੰਮ ਕਰਨਾ ਵਾ? ਇਹ ਕੂੜਾ ਨਹੀਂ ਚੁਕਾ ਸਕਦੇ। ਇਹ ਹਲਕੇ ਦਾ ਐਮਐਲਏ ਕਵੇ ਕੂੜਾ ਚੁੱਕ ਕੇ ਲੈ ਜਾਓ, ਉਹਦੇ ਕਹਿਣ ਤੇ ਕੂੜਾ ਨਹੀਂ ਚੁੱਕਿਆ ਜਾਂਦਾ। ਨਹੀਂ ਤੇ ਤੁਸੀਂ ਫੋਟੋਗ੍ਰਾਫੀ ਸਾਰੇ ਸ਼ਹਿਰ ਦੀ ਕਰ ਸਕਦੇ ਹੋ, ਇਹ ਤੁਸੀਂ ਮਾਨਣਾ ਬਿਹਤਰ ਜਾਣਦੇ ਹੋ।
ਤੇ ਸਰ, ਤੁਸੀਂ ਜਿਹਦਾ 15 ਦਿਨ ਦਾ ਅਲਟੀਮੇਟ ਦਿੱਤਾ ਸਰ, ਉਹ ਕੀ?
15 ਦਿਨ ਦਾ ਸਾਡਾ ਅਲਟੀਮੇਟਮ ਇਹ ਆ, ਜੇ ਤੇ ਇਹਨਾਂ ਸਾਨੂੰ ਇਸ ਕੰਮ ਤੋਂ ਸੁਰਖਰੂ ਕਰਤਾ ਤੇ ਅਸੀਂ ਜਿਹੜਾ ਵਾ ਸ਼ਾਂਤੀ ਨਾਲ ਅਸੀਂ ਆਪਣੇ ਕੋਲ ਰੋਟੀ ਅਗਾਂਹ ਪ੍ਰੋਟੈਸਟ ਨਹੀਂ ਕਰਾਂਗੇ। ਜੇ ਨਹੀਂ ਕਰਦੇ, ਫਿਰ ਮੈਂ ਸਭ ਤੋਂ ਪਹਿਲਾਂ ਆਪਣੇ ਆਪ ਤੇ ਮਿੱਟੀ ਦਾ ਤੇਲ ਪਾ ਕੇ ਆਪ ਨੂੰ ਅੱਗ ਲਾਵਾਂਗਾ।
ਰਾਮਬਾਗ ਪਾਣੀ ਦੀ ਟੈਂਕੀ ਕਰਕੇ ਸਰ ਮਸ਼ਹੂਰ ਸੀਗੇ, ਪਰ ਅੱਜ ਕੱਲ ਕਹਿੰਦੇ ਕੁਝ ਹੋਰ ਹੀ ਟੈਂਕੀ ਬਣ ਗਈ।
ਟੈਂਕੀ ਦਾ ਐਡਰੈਸ ਤੁਹਾਨੂੰ ਦੱਸਿਆ, ਟੈਂਕੀ ਐਡਰੈਸ ਹੈਗਾ ਕਿ ਪਾਣੀ ਟੈਂਕੀ ਰਾਮ ਦੇ ਪਿੱਛੇ ਚੱਲੋ, ਜਿੰਨੀ ਮਰਜ਼ੀ ਸ਼ਰਾਬ ਲਓ, ਬਾਜ਼ਾਰ 'ਚ ਲਓ। ਕੋਈ ਬੰਦਾ ਜਿੰਨਾ ਮਰਜ਼ੀ ਦੂਰੋਂ ਕੋਈ ਰਿਸ਼ਤੇਦਾਰ ਆਉਂਦਾ, ਕੋਈ ਆਉਂਦਾ ਗਲੀ ਮੁਹੱਲੇ ਨੂੰ, ਹਰ ਨੂੰ ਪੁੱਛਦੇ ਆ ਕਿ ਕਿਹੜੀ ਲੈਣੀ ਹੈ, ਕੀ ਲੈਣਾ ਜੇ। ਕੋਈ ਇੱਥੇ ਆਣ ਲੱਗਾ ਨਾ ਜਨਾਨੀ ਨਾ ਸਕਦੇ, ਧੀਆਂ ਭੈਣਾਂ ਲੰਘ ਸਕਦੀਆਂ। ਤੂੰ ਵੇਖ ਲਿਆ ਸਾਰਾ ਮਹੱਲਾ ਇਕੱਠਾ ਹੈ।
ਤੁਹਾਨੂੰ ਨਹੀਂ ਲੱਗਦਾ ਤੁਹਾਡਾ ਸਾਹਮਣੇ ਹੋਟਲ ਵੀ ਹੈ, ਦੁਕਾਨ ਜਿਹੜੇ ਟੂਰਿਸਟਾਂ ਦੇ ਉਹਨਾਂ ਨੂੰ ਵੀ ਮੁਸ਼ਕਲ ਹੁੰਦੀ ਹੈ?
ਹੁੰਦੀ ਹੈ, ਖੋਹਾਂ ਬੜੀਆਂ ਹੋਣ ਲੱਗੀਆਂ। ਹੋਟਲ ਸ਼ਰੇਆਮ ਮੋਬਾਈਲ ਚੁੱਕ ਕੇ ਲੈ ਗਏ ਆ ਗਲੀ ਮੁਹੱਲੇ 'ਚ, ਘਰਾਂ 'ਚ ਲੋਕਾਂ ਚੜ੍ਹ ਕੋਲ ਜਿਹੜੇ ਆਉਂਦੇ ਬਾਹਰੋਂ, ਨਜਾਇਜ਼ ਬੰਦੇ ਜਿਹੜੇ ਬਾਹਰੋਂ ਆਉਂਦੇ ਸ਼ਰਾਬਾਂ ਲੈਣ ਵਾਸਤੇ, ਉਹਨੇ ਸਮੈਕੀਏ ਵੀ ਚੋਰ ਵੀ ਹੈ, ਉਹ ਆ ਕੇ ਘਰਾਂ 'ਚ ਲੋਕਾਂ ਵੜ ਕੇ ਮੋਬਾਈਲ ਚੁੱਕਣੇ ਸ਼ੁਰੂ ਕਰਦੇ, ਏਸੀ ਲਾ ਲਾ ਕੇ ਲੈ ਗਏ ਆ। ਸਾਡੇ ਹੋਟਲ ਥੋੜ੍ਹੇ ਇੱਥੋਂ ਮੋਬਾਈਲ ਚੁੱਕ ਕੇ ਲੈ ਗਿਆ ਬੰਦਾ, ਮੈਨੇਜਰ ਸੋਫੇ ਲੰਮੇ ਪਿਆ ਸਵੇਰੇ ਤੇ ਅੰਦਰ ਬੜੇ ਮੋਬਾਈਲ ਚੁੱਕ ਕੇ ਲੈ ਗਿਆ, ਪ੍ਰਿੰਟਰ ਚੁੱਕ ਕੇ ਲੈ ਗਿਆ ਅੰਦਰੋਂ।
ਕੀ ਸਮਝਦੇ ਤੁਸੀਂ ਵੀ ਪੋਲੀਟੀਕਲ ਦੇ ਵਿੱਚ ਹੈਗੇ ਹੋ, ਕੀ ਗੱਲ ਤੁਹਾਡੀ ਵੀ ਸੁਣਵਾਈ ਹੁੰਦੀ ਪਈ ਤੇ ਕੀ ਆਮ ਲੋਕਾਂ ਨੂੰ?
ਸੁਣਵਾਈ ਇਹ ਕਿੰਨੀ ਕਹਿ ਕੇ ਥੱਕ ਆ ਕੇ। ਪਹਿਲਾਂ ਬੜਾ ਇਹਨਾਂ ਨੂੰ ਕਹਿੰਦਾ, 2 ਸਾਲ ਕਹਿੰਦਾ ਰਿਹਾ, ਮੈਂ ਕਈ ਜਣਾ ਲੜਾਈਆਂ ਵੀ ਇਹਨਾਂ ਨਾਲ ਲਈਆਂ, ਹਾਰ ਕੇ ਮੈਂ ਫਿਰ ਹਾਰ ਕੇ ਹੁਣ ਮਹੱਲਾ ਸਾਰਾ ਇਕੱਠਾ ਹੈ। ਪਹਿਲਾਂ ਮੈਂ ਇਕੱਲਾ ਇਹਨਾਂ ਸਿਰ ਮੱਥਾ ਬੜਾ ਮਾਰਦਾ ਰਿਹਾ। ਮੈਂ ਆਪਣੇ ਸਿਰ ਤੇ ਕਹਿੰਦਾ, ਮੈਂ ਆਪਣੀ ਪ੍ਰਾਪਰਟੀ ਵੇਖੋ, ਮੇਰੀ 3 ਕਰੋੜ ਦੀ ਪ੍ਰਾਪਰਟੀ ਮੈਂ 1.5 ਕਰੋੜ ਦੀ ਵੇਚਤੀ ਇੱਥੇ।
ਹੁਣ ਕੀ ਕਿੰਨੇ ਦਿਨ ਦਾ ਅਲਟੀਮੇਟ ਦਿੰਦਾ ਇਹਨਾਂ ਨੂੰ ਪ੍ਰਸ਼ਾਸਨ ਨੂੰ?
ਇਹਨਾਂ ਨੂੰ ਇਹਨੇ ਪ੍ਰਸ਼ਾਸਨ 15 ਦਿਨ ਅਲਟੀਮੇਟ ਦਿੱਤਾ ਇਹਨਾਂ ਨੇ, ਮਹੱਲੇ ਸਾਰੇ ਨੇ।
ਅਗਰ ਨਾ ਤੁਹਾਡਾ ਮਸਲਾ ਹੱਲ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਗਲਾ ਸਟੈਪ ਜੋ ਮਹੱਲਾ ਸਾਰਾ ਕਰੇਗਾ, ਆਪਾਂ ਉਹਨਾਂ ਨਾਲ ਸਾਂਝੇ ਸਰ।
ਮੰਨਣ ਨੂੰ ਤਿਆਰ ਉਹਨਾਂ ਨੂੰ
ਸਰ ਦੇਤਾ ਸਬ ਇੰਸਪੈਕਟਰ ਵੀ ਆਏ ਨੇ ਸਰ।
ਸ਼ਾਮ ਨੂੰ ਤੁਹਾਡੇ ਕੋਲ ਆਵਾਂਗੇ, ਪਰ ਉਹਦਾ ਅਸੀਂ
ਹਾਂ, ਪੁਲਿਸ ਦੇ ਸ਼ਹਿਰ ਇੱਥੇ ਨਸ਼ਾ।
ਮੇਰੀ ਇੱਕ ਬੇਨਤੀ ਸੁਣੋ, ਮੈਂ ਅਜੇ ਪਹਿਲੇ ਦਿਨ ਆਇਆ, ਜੇ ਅਜੇ ਚੰਡਣ ਸਵਾਈ ਹੁਣ ਬਦਲ ਕੇ ਆਇਆ ਜਲੰਧਰੋਂ, ਇਹ ਅੱਜ ਹੀ ਆਇਆ
ਸਾਡਾ ਅਲਟੀਮੇਟ ਆ 15 ਦਿਨ ਦਾ। 15 ਦਿਨ ਚ ਪ੍ਰਸ਼ਾਸਨ ਨੇ ਇਹਨੂੰ ਬੰਦ ਨਾ ਕਰਾਇਆ, ਅਸੀਂ ਕੱਲਾ ਕੱਲਾ
ਹਾਂਜੀ ਹੈ।
ਤੇ ਦੇਖਾਂਗੇ ਜਿੱਦਾਂ ਦੇ ਕ੍ਰਾਈਮ ਹੋਏਗਾ ਉਸ ਤਰ੍ਹਾਂ ਕਾਰਵਾਈ ਕਰਾਂਗੇ ਅਸੀਂ।
ਦੁਕਾਨਦਾਰ ਇੱਥੇ ਆਪਣੀ ਜਾਨ ਦਿਆਂਗੇ, ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਇਹਨਾਂ ਸਾਹਮਣੇ ਅੱਗ ਲਾ ਕੇ ਮਰਾਂਗੇ।
ਤੇ ਉਹ ਕਹਿ ਰਹੇ ਕਿ ਪਹਿਲੇ ਵੀ ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਗਏ, ਪਰ ਫੇਰ ਵੀ ਹਾਲ ਉਹ ਇਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ।
ਪ੍ਰਸ਼ਾਸਨ ਦੇ ਅਸੀਂ ਇੰਨੇ ਤੰਗ ਹੋ ਗਏ ਆ, ਕਿਉਂਕਿ ਹੁਣ ਅਸੀਂ ਜੀਂਦੇ ਜੀਣ ਤੁਹਾਨੂੰ ਦੱਸਣ ਡਏ ਆ, ਇੱਕ ਨੰਬਰ ਅਸੀਂ ਮਰੇ ਆ, ਸਾਡੇ ਕਾਰੋਬਾਰ ਨਹੀਂ ਹੈਗੇ,
ਇਸ ਬਾਰੇ ਮੈਨੂੰ ਅਜੇ ਮੈਂ ਅੱਜ ਹੀ ਆਇਆ ਨਾ ਸਰ।
ਕੰਪਲੇਂਟ ਦਿੱਤੀ ਜਾਂਦੀ ਸਮੇਂ-ਸਮੇਂ ਤੇ, ਫਿਰ ਕਾਰਵਾਈ ਕਿਉਂ ਨਹੀਂ ਹੁੰਦੀ?
ਅਸੀਂ ਬਹੁਤ ਤੰਗ ਹੋ ਗਏ ਆ।
ਜੇ ਕਾਰਵਾਈ ਕਰਦੇ, ਪਰਚੇ ਦਿੱਤੇ ਮੁੰਡਿਆਂ ਦੇ।
ਕਿੰਨੇ ਜਣਿਆਂ ਦੇ ਪਰਚੇ ਦਿੱਤੇ ਆ?
ਮੈਂ ਸਰ ਤੁਹਾਨੂੰ ਦੱਸਾਂ, ਮੈਂ ਅੱਜ ਹੀ ਆਇਆ, ਇਹਨਾਂ ਨੂੰ ਪਰਚੇ ਦਾ ਕਿੰਨੇ ਜਣੇ ਤੇ ਪਰਚੇ?
ਕਿੰਨੇ ਜਣਿਆਂ ਤੇ ਹੁਣ ਤੱਕ?
ਪਰਚੇ ਕਾਫੀ ਪਰਚੇ ਦਰਜ ਕੀਤੇ ਆ ਜੀ, ਕਾਫੀ ਪਰਚੇ ਦਰਜ।
ਹਾਂਜੀ, ਰੁਕਦਾ ਕਿਉਂ ਨਹੀਂ ਪਿਆ ਸਰ? ਇਹ ਤੇ ਕੰਮ ਕਿਉਂ ਰੁਕਦਾ ਪਿਆ?
ਦੇਖੋ, ਹੋਰ ਮੁਸਤੈਦੀ ਦੇ ਨਾਲ ਆਪਾਂ ਕੰਮ ਕਰ ਰਹੇ ਹਾਂ, ਲਗਾਤਾਰ ਇਹ 'ਤੇ ਨਾਕੇਬੰਦੀ ਵੀ ਕਰ ਰਹੇ ਹਾਂ ਤੇ ਇਸ ਚੀਜ਼ ਨੂੰ ਵਿਸ਼ਵਾਸ ਦਿਵਾਉਂਦੇ ਕਿ ਕੰਪਲੀਟ ਕਰ ਦਿੱਤਾ ਜਾਏਗਾ ਸਾਰਾ।
ਪਰ ਲੋਕ
ਲੰਬੇ ਸਮੇਂ ਤੋਂ ਵਿਕ ਰਹੀ ਹੈ ਜੀ, ਪਰ ਰੁਕਦੀ ਤਾਂ ਹੈ ਨਹੀਂ।
ਦੇਖੋ ਜੀ ਸਰ, ਨਹੀਂ ਇਹੋ ਜੀ ਗੱਲ ਤੇ ਸਰ ਆਪਾਂ ਨਹੀਂ ਕਹਿ ਸਕਦੇ ਕਿ ਪੁਲਿਸ ਆ, ਪੁਲਿਸ ਦੇ ਤੇ ਇਹ ਤੇ ਪਬਲਿਕ ਦਾ ਬਸ ਸ਼ੁਰੂ ਤੋਂ ਰੋਸ ਰਿਹਾ ਕਿ ਪਬਲਿਕ ਦੇ ਵਿੱਚ
ਉਹ ਕਹਿੰਦੇ ਪ੍ਰਸ਼ਾਸਨ ਦੇ ਨਾਲ ਵਿੱਚ ਹੱਥ ਹੈਗਾ ਜਿਹਦੇ ਕਰਕੇ ਨਹੀਂ ਕਾਰਵਾਈ ਹੁੰਦੀ।
ਲੱਗਦਾ ਸਰ ਮਾਮਲਾ ਕਾਫੀ
ਜੇ ਪਰਚੇ ਵੀ ਦਰਜ ਕੀਤੇ ਆ, ਕਿੰਨੇ ਪਰਚੇ ਦਰਜ ਕੀਤੇ? ਮੇਰੇ ਖਿਆਲ ਨਾਲ ਤੁਸੀਂ ਰਿਕਾਰਡ ਚੈੱਕ ਕਰ ਲਓ, ਘੱਟੋ ਘੱਟ ਇਸ ਮਹੀਨੇ ਦੇ ਵਿੱਚ ਹੀ 7-8 ਪਰਚੇ ਦਰਜ ਹੋਏ ਲਗਾਤਾਰ।
ਲੱਗਦਾ ਸਰ ਪੁਲਿਸ ਨੂੰ ਪੈਟਰੋਲਿੰਗ ਥੋੜੀ ਵਧਾਉਣੀ ਚਾਹੀਦੀ, ਹੋਰ ਨਾਕਾ ਲਾਉਣਾ ਚਾਹੀਦਾ ਇੱਥੇ ਪ੍ਰੋਪਰ।
ਬਿਲਕੁਲ ਪੈਟਰੋਲਿੰਗ ਵਧਾਵਾਂਗੇ ਸਰ ਔਰ ਨਾਕੇ ਜ਼ਿਆਦਾ ਸਖਤ ਹੋਰ ਨਾਕੇ ਕਰਕੇ ਤੇ ਆਸੇ-ਪਾਸੇ ਏਰੀਆ ਨੂੰ ਕਵਰ ਕਰਕੇ ਇੱਥੋਂ ਬਿਲਕੁਲ ਨਸ਼ਾ ਮੁਕਤ ਕਰਾਵਾਂਗੇ ਜੀ ਇਹ ਏਰੀਆ। ਤੇ ਸਰਦਾਰ ਬਲਜਿੰਦਰ ਸਿੰਘ SHO ਸਾਹਿਬ ਸਾਡੇ, ਉਹਨਾਂ ਨੇ ਵੀ ਅੱਜ ਆਉਣਾ ਸੀ, ਬਟ ਉਹ ਜਿਹੜੇ ਆ ਉਹ ਇੱਕ ਬੱਚਾ ਅਗਵਾ ਹੋਇਆ, ਉਹਦੇ ਕਰਕੇ ਉਹਨਾਂ ਦੀ ਡਿਊਟੀ ਲੱਗੀ ਹੋਈ ਆ ਤੇ ਉਹਨਾਂ ਨੇ ਸਾਨੂੰ ਸਾਰਾ ਫੋਰਸ ਨੂੰ ਭੇਜਿਆ। ਤੇ ਸਰ ਕੋਈ ਗੱਲ ਨਹੀਂ ਗੀ, ਅਸੀਂ ਪੁਲਿਸ ਬਿਲਕੁਲ ਜੀ, 110% ਕਾਰਵਾਈ ਕੀਤੀ ਜਾਏਗੀ ਔਰ ਵਿਸ਼ਵਾਸ ਦਿਵਾਉਂਦੇ ਕਿ ਇਹ ਸਾਡਾ ਫਰਜ਼ ਬਣਦਾ ਜਿਹੜਾ ਇਹ ਚੀਜ਼ ਨੂੰ ਜਿਹੜਾ ਨਸ਼ਾ ਮੁਕਤ ਕਰਨਾ ਔਰ ਆਪਾਂ ਆਪਣਾ ਡਿਊਟੀ ਹੈ ਸਰ ਸਾਡੀ, ਅਸੀਂ ਪਾਬੰਦ ਆ ਔਰ ਕਰਾਂਗੇ।
ਤਾਂ ਸਰ ਇਸ ਤੋਂ ਬਾਅਦ ਫਿਰ ਹੁਣ ਕਾਰਵਾਈ ਪੂਰੀ ਕੀਤੀ ਜਾਏਗੀ?
ਉਹ ਕੀਤਾ ਜਾ ਰਿਹਾ ਤਾਂ ਕਰਾਂਗੇ ਵੀ, ਹੋਰ ਜਿਹੜਾ ਰਹਿੰਦੀ ਕਮੀ ਉਹ ਵੀ ਦੂਰ ਕਰ ਦਾਂਗੇ ਸਰ।